ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਨਗਰ ਦੇ ਲੋਕ ਔਰ ਉੱਥੇ ਹੀ ਸਾਡੇ ਸਰਪੰਚ ਸਾਹਿਬਾਨ ਔਰ ਉੱਥੇ ਹੀ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਔਰ ਵਿਸ਼ੇਸ਼ ਤੌਰ ਤੇ ਅੱਜ ਇਸ ਵਾਟਰ ਵਰਕਸ ਦਾ ਜਿਹੜਾ ਨੀਂਹ ਪੱਥਰ ਰੱਖਣ ਵਾਸਤੇ ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਪਹੁੰਚੇ ਨੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜੇਈ ਸਾਹਿਬ। ਆਓ ਸਾਰੇ ਰਲ ਕੇ ਉਸ ਕੁੱਲ ਮਾਲਕ ਦੀ ਬੁਲਾਈ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਬੜੇ ਲੰਮੇ ਸਮੇਂ ਤੋਂ ਸਾਡੇ ਪਿੰਡ ਦੀ ਜਿਹੜੀ ਮੰਗ ਸੀਗੀ, ਉਸ ਨੂੰ ਬੂਰ ਪਿਆ। ਸੋ ਅੱਜ ਦਾ ਜਿਹੜਾ ਉਦਘਾਟਨ ਹੈ, ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੈ ਜਿਹੜਾ ਉਹ ਰੱਖਿਆ ਜਾਣਾ, ਕਿਉਂਕਿ ਮੈਂ ਇਸੇ ਪਿੰਡ ਦਾ ਜੰਮਪਲ ਹਾਂ। ਮੈਨੂੰ ਪਤਾ ਕਿ ਸਾਡੇ ਪਿੰਡ ਦੀਆਂ ਮੁੱਢਲੀਆਂ ਜ਼ਰੂਰਤਾਂ ਕੀ ਨੇ, ਸਾਡੇ ਪਿੰਡ ਦੀਆਂ ਲੋੜਾਂ ਕੀ ਨੇ। ਸੋ ਉਹਨਾਂ ਨੂੰ ਪੂਰਾ ਕਰਨ ਦੀ ਹੈ ਜਿਹੜੀ ਉਹ ਮੈਂ ਕੋਸ਼ਿਸ਼ ਕਰ ਰਿਹਾ। ਸੋ ਨੌਂ ਮਹੀਨਿਆਂ ਦਾ ਜਿਹੜਾ ਇਹ ਟਾਰਗੇਟ ਹੈ ਕਿ ਨੌਂ ਮਹੀਨਿਆਂ ਦੇ ਵਿੱਚ ਅਸੀਂ ਇਹ ਜਿਹੜਾ ਵਾਟਰ ਵਰਕਸ ਦਾ ਕੰਮ ਹੈ ਉਹ ਕੰਪਲੀਟ ਕਰਾਂਗੇ। ਸਮਾਂ ਨੌਂ ਮਹੀਨਿਆਂ ਦਾ ਹੈ, ਪਰ ਮੈਨੂੰ ਉਮੀਦ ਹੈ ਕਿ ਜਿਸ ਸਪੀਡ ਦੇ ਨਾਲ ਇਹ ਕੰਮ ਹੋਏਗਾ, ਇਹ ਕੰਮ ਹੈ ਜਿਹੜਾ ਪੰਜ ਮਹੀਨਿਆਂ ਦੇ ਵਿੱਚ ਹੀ ਜਿਹੜਾ ਅਸੀਂ ਕੰਪਲੀਟ ਕਰਾਂਗੇ। ਔਰ ਬਾਕੀ ਜਿਹੜੇ ਪਿੰਡ ਦੇ ਕੰਮ ਨੇ, ਕਿਉਂਕਿ ਮੈਂ ਇਸੇ ਪਿੰਡ ਦੇ ਵਿੱਚ ਜੰਮਿਆ ਪਲਿਆ, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਤੋਂ ਪਹਿਲਾਂ ਇੱਥੇ ਜਿਹੜੇ ਜਿਨ੍ਹਾਂ ਨੇ ਸਰਪੰਚੀ ਕੀਤੀ, ਉਹਨਾਂ ਤੋਂ ਬਾਅਦ ਚ ਮੈਂ ਸਰਪੰਚੀ ਕੀਤੀ। ਕਿਉਂਕਿ ਜਦੋਂ ਐਮਐਲਏ ਦਾ ਦੌਰ ਆਇਆ ਸੀ ਤਾਂ ਮੈਂ ਇੱਕ ਗੱਲ ਕਰਨਾ ਚਾਹੁੰਦਾ ਸੀਗਾ ਕਿ ਮੈਂ ਗਲੀਆਂ ਨਾਲੀਆਂ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੁੰਦਾ। ਇਹ ਗਲੀਆਂ ਨਾਲੀਆਂ ਨਾ ਹੀ ਕਿਸੇ ਤੋਂ ਬਣੀਆਂ ਨੇ ਤੇ ਨਾ ਹੀ ਕਿਸੇ ਤੋਂ ਬਣਨੀਆਂ ਨੇ, ਕਿਉਂਕਿ ਇਹ ਗਲੀਆਂ 'ਚ ਇੰਟਰਲੌਕ ਹੈ ਜਿਹੜੀ ਉਹ ਮੈਂ ਲੈ ਕੇ ਆਇਆ ਸੀ। ਪੂਰੇ ਪਿੰਡ ਦੇ ਵਿੱਚ ਇੰਟਰਲੌਕ ਹੀ ਇੰਟਰਲੌਕ ਕਰ ਦਿੱਤੀ ਸੀਗੀ। ਉਹਨਾਂ ਗਲੀਆਂ ਨੂੰ ਵੀ ਉੱਚੇ ਨੀਵੇਂ ਪੱਟ ਕੇ ਜੈਪ ਬਣਾਈ ਜਾਵੇ। ਸੋ ਮੇਰੀ ਬੇਨਤੀ ਹੈ ਕਿ ਜੇ ਆਪਾਂ ਪਿੰਡ ਨੂੰ ਖੂਬਸੂਰਤ ਬਣਾਉਣਾ ਹੈ ਤਾਂ ਤੁਹਾਡੇ ਸਾਰਿਆਂ ਦੀ ਜ਼ਰੂਰਤ ਹੈ। ਕਿਸੇ ਤੇ ਥੋਪੋ ਨਾ ਕਿ ਸਰਪੰਚ ਦੀ ਜ਼ਿੰਮੇਵਾਰੀ ਹੈ ਕਿ ਜਾਂ ਕਿਸੇ ਐਮਐਲਏ ਦੀ ਜ਼ਿੰਮੇਵਾਰੀ ਹੈ ਜਾਂ ਕਿਸੇ ਨੰਬਰਦਾਰ ਦੀ ਜ਼ਿੰਮੇਵਾਰੀ ਹੈ। ਇਹ ਆਪਣੇ ਹਰ ਇੱਕ ਨਾਗਰਿਕ ਦੀ, ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਹੈ ਕਿ ਪਿੰਡ ਨੂੰ ਸਾਫ਼ ਸੁਥਰਾ ਕਿਵੇਂ ਬਣਾਉਣਾ। ਮੈਂ ਜਿੰਨਾ ਪੈਸਾ ਕਹੋਗੇ ਦੇਣ ਨੂੰ ਤਿਆਰ ਹਾਂ। ਔਰ ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ, ਟੈਂਕੀ ਦੀ ਗੱਲ ਹੈ, ਟੈਂਕੀ ਦਾ ਕੰਮ ਹੋਏਗਾ ਔਰ ਪੰਜ ਸੌ ਤਿੰਨ ਘਰਾਂ ਨੂੰ ਫ੍ਰੀ ਕਨੈਕਸ਼ਨ ਹੈ ਜਿਹੜੇ ਉਹ ਦਿੱਤੇ ਜਾਣਗੇ। ਕਿਸੇ ਤੋਂ ਵੀ ਕਨੈਕਸ਼ਨ ਦਾ ਜਿਹੜਾ ਉਹ ਪੈਸਾ ਨਹੀਂ ਲਿਆ ਜਾਊ। ਔਰ ਜਿੰਨੀ ਪਿੰਡ ਕਰੀਮਨਗਰ ਦੀ ਹਦੂਦ ਹੈ, ਉਹ ਸਾਰੀ ਹਦੂਦ ਦੇ ਵਿੱਚ ਪਾਈਪਲਾਈਨ ਹੈ ਜਿਹੜੀ ਉਹ ਵਿਛੇਗੀ। ਸਾਢੇ ਨੌਂ ਕਿਲੋਮੀਟਰ ਦਾ ਜਿਹੜਾ ਏਰੀਆ ਹੈ ਉਹ ਸਾਰਾ ਹੀ ਕਵਰ ਹੋਏਗਾ। ਜਿੱਦਾਂ ਸਾਡੀਆਂ ਦੋ ਪੰਚਾਇਤਾਂ ਨੇ, ਡੇਰਾ ਧੰਨਾ ਸਿੰਘ ਤੱਕ ਆ ਕੇ ਜਿਹੜੀ ਉਹ ਪੰਚਾਇਤ ਰਹਿ ਜਾਂਦੀ ਹੈ, ਪਰ ਜਿਹੜੀਆਂ ਸਾਡੇ ਕੁਝ ਹੋਰ ਵੀ ਜਿਹੜੇ ਡੇਰੇ ਨੇ ਉਹ ਸਾਗਰੇ 'ਚ ਜਿਹੜੇ ਉਹ ਆ ਜਾਂਦੇ ਨੇ ਜਿਨ੍ਹਾਂ ਦੀਆਂ ਵੋਟਾਂ ਨੇ।
ਉਹਨਾਂ ਨੂੰ ਵੀ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜਾ ਪੀਣ ਵਾਲਾ ਪਾਣੀ ਹੈ, ਉਹ ਤੁਹਾਡੇ ਘਰ ਨੂੰ ਵੀ ਮਿਲੇਗਾ। ਇਹ ਨਹੀਂ ਫਰਕ ਰੱਖਿਆ ਜਾਊਗਾ ਕਿ ਤੁਸੀਂ ਸਾਗਰ ਦੀ ਹਦੂਦ ਚ ਆਉਂਦੇ ਹੋ। ਜਿੰਨੇ ਵੀ ਪਿੰਡ ਕਰੀਮਨਗਰ ਦੀ ਹਦੂਦ ਦੇ ਵਿੱਚ ਆਉਂਦੇ ਨੇ, ਚਾਹੇ ਉਹ ਡੇਰਾ, ਚਾਹੇ ਉਹ ਨਗਰ, ਸਾਰਿਆਂ ਨੂੰ ਪਾਈਪਲਾਈਨ ਮਿਲੇਗੀ ਔਰ ਸਾਰਿਆਂ ਨੂੰ ਜਿਹੜਾ ਪੀਣ ਵਾਲਾ ਉਹ ਪਾਣੀ ਮਿਲੇਗਾ। ਔਰ ਬਾਕੀ ਅੱਗੇ ਆ ਜੀ ਆਪਾਂ ਅੱਜ ਸ਼ਮਸ਼ਾਨ ਘਾਟ। ਮੈਂ ਵੀ ਅੱਜ ਖੁੱਲ੍ਹ ਕੇ ਗੱਲਾਂ ਕਰਨਾ ਚਾਹੁੰਦਾ ਤੁਹਾਡੇ ਨਾਲ, ਕਿਉਂਕਿ ਸਾਰੇ ਹੀ ਬਹੁਤ ਸਤਿਕਾਰਯੋਗ, ਸਾਰੇ ਮੋਤਬਰ ਬੰਦੇ ਬੰਦੇ ਨੇ ਜਿਹੜੇ ਉਹ ਮੇਰੇ ਨਗਰ ਦੇ ਬੈਠੇ ਹੋਏ। ਮੈਂ ਚਾਹੁੰਦਾ ਕਿ ਇਸ ਬਰਾਂਡੇ ਨੂੰ ਥੋੜਾ ਲੰਮਾ ਹੋਰ ਵੱਡਾ ਕੀਤਾ ਜਾਵੇ। ਮੈਂ ਚਾਹੁੰਦਾ ਕਿ ਸਾਰੇ 'ਚ ਇੰਟਰਲੌਕ ਲੱਗ ਜਾਵੇ, ਕਿਉਂਕਿ ਹੁਣ ਜਿਹੜਾ ਆਪਣੇ ਵਾਟਰ ਸਿਸਟਮ ਲੱਗਣਾ ਹੈ, ਬੋਰ ਲੱਗਣਾ ਹੈ, ਇਹ ਇੱਥੋਂ ਤੱਕ ਕੰਪਲੀਟ ਹੋਣਾ ਹੈ। ਇਹ ਸਾਰੀ ਪਾਰਕ ਬਣਨੀ ਹੈ, ਸਾਰੀ ਪਾਰਕ ਬਣਨੀ ਹੈ, ਸਾਰੇ ਤੇ ਇੰਟਰਲੌਕ ਤਾਂ ਲੱਗੇਗੀ ਜੇ ਆਪਾਂ ਇਹ 'ਚ ਭਰਤੀ ਪਾ ਕੇ, ਕਿਉਂਕਿ ਕੋਈ ਵੀ ਸਰਕਾਰ ਭਰਤ ਵਾਸਤੇ ਪੈਸਾ ਨਹੀਂ ਦਿੰਦੀ। ਇਸ ਵਾਸਤੇ ਨਗਰ ਦਾ ਸਹਿਯੋਗ ਚਾਹੀਦਾ। ਅਗਰ ਤੁਸੀਂ ਭਰਤ ਕੰਪਲੀਟ ਕਰ ਦਿੰਦੇ ਹੋ ਤਾਂ ਸਾਰੀ ਚ ਇੰਟਰਲੌਕ ਲਾਉਣ ਦੀ ਜ਼ਿੰਮੇਵਾਰੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਸਾਰੇ ਚ ਇੰਟਰਲੌਕ ਲਵਾ ਕੇ ਦਊਂਗਾ ਔਰ ਸਾਰੇ ਚ ਪਾਰਕ ਬਣਾ ਕੇ ਦਊਂਗਾ। ਇੱਕ ਹੋਰ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ ਕਿ ਜਿਹੜੀਆਂ ਆਪਾਂ ਆ ਕਮਰੇ ਬਣਾਏ ਹੋਏ ਨੇ ਜਾਂ ਮੰਦਿਰ ਵਗੈਰਾ ਬਣਾਏ ਹੋਏ ਨੇ, ਕਿਸੇ ਵੀ ਸ਼ਮਸ਼ਾਨ ਘਾਟ ਦੇ ਵਿੱਚ ਹੈ ਜੋ ਤੁਹਾਨੂੰ ਨਜ਼ਰ ਨਹੀਂ ਆਉਣਗੇ। ਜਿੱਥੇ ਚੰਗੇ ਲੋਕ ਨੇ, ਜਿੱਥੇ ਪੜ੍ਹੇ ਲਿਖੇ ਲੋਕ ਨੇ, ਜਿੱਥੇ ਸੁਲਝੇ ਹੋਏ ਲੋਕ ਨੇ, ਉੱਥੇ ਆ ਮੰਦਰ ਮਸੀਤਾਂ ਨੇ ਜਿਹੜੀਆਂ ਸ਼ਮਸ਼ਾਨ ਘਾਟ 'ਚ ਤੁਹਾਨੂੰ ਕਿਤੇ ਨਜ਼ਰ ਨਹੀਂ ਆਉਣਗੀਆਂ, ਕਿਉਂਕਿ ਇਹ ਤਾਂ ਸਾਂਝਾ ਘਰ ਦਾ ਸਾਰਿਆਂ ਦਾ, ਇੱਥੇ ਤਾਂ ਸਾਰਿਆਂ ਨੇ ਆਉਣਾ। ਇੱਥੇ ਜੇ ਮੰਦਰ ਹੋਣਾ ਚਾਹੀਦਾ ਤਾਂ ਉਸ ਅਕਾਲ ਪੁਰਖ ਦਾ ਹੋਣਾ ਚਾਹੀਦਾ, ਜਿਹਦੇ ਸਾਰਿਆਂ ਨੇ ਆਪਾਂ ਜਿਹਦੇ ਚਰਨਾਂ ਦੇ ਵਿੱਚ ਜਾਣਾ ਹੈ। ਸੋ ਆ ਸਾਰੇ ਹੀ ਆਪਾਂ ਨੂੰ ਤੋੜਨੇ ਪੈਣੇ ਆ, ਤੋੜ ਕੇ ਪੱਧਰੇ ਕਰਨੇ ਪੈਣੇ ਆ, ਤਾਂ ਹੀ ਇਹ ਜਿਹੜਾ ਸ਼ਮਸ਼ਾਨ ਘਾਟ ਹੈ ਇੱਕ ਸੁੰਦਰ ਨਗਰ ਦੀ ਤਰ੍ਹਾਂ ਦਿਸੇ, ਇੱਕ ਵਧੀਆ ਸ਼ਮਸ਼ਾਨ ਘਾਟ ਇੱਕ ਸ਼ਹਿਰ ਦੀ ਤਰਜ਼ ਤੇ ਦਿਸੇ। ਸੋ ਮੈਂ ਪੈਸਾ ਦੇਣ ਨੂੰ ਤਿਆਰ ਹਾਂ, ਮੈਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਔਰ ਬਾਕੀ ਸਰਪੰਚ ਸਾਹਿਬ ਨੇ ਕਿਹਾ ਕਿ ਅਸੀਂ ਦੁੱਖ ਸੁੱਖ ਦੇ ਪ੍ਰੋਗਰਾਮ ਨੇ ਜਿਹੜੇ ਉਹ ਨਹੀਂ ਕਰ ਸਕਦੇ। ਸੋ ਮੈਂ ਵੀ ਤੁਹਾਡੇ ਨਾਲ ਕਿਹਾ ਸੀਗਾ ਕਿ ਮੈਂ ਆਪਣੀ ਜਗ੍ਹਾ ਪਿੰਡ ਨੂੰ ਦੇਣ ਨੂੰ ਤਿਆਰ ਹਾਂ, ਸ਼ੈੱਡ ਵਾਸਤੇ ਜੇ ਪੈਸਾ ਦੇਣ ਨੂੰ ਮੈਂ ਤਿਆਰ ਹਾਂ, ਆਜੋ ਮੇਰਾ ਸਾਥ ਦਿਓ, ਉਹ 'ਚ ਭਰਤੀ ਪਾਈਏ, ਆਪਾਂ ਬਣਾ ਲਈਏ। ਪਰ ਫਿਰ ਵੀ ਮੈਂ ਡੇਰਾ ਧੰਨਾ ਸਿੰਘ ਦੀ ਪੰਚਾਇਤ ਦਾ ਔਰ ਇਹਨਾਂ ਦੇ ਨਗਰ ਦਾ ਔਰ ਜਿਨ੍ਹਾਂ ਨੇ ਇਹ ਜਗ੍ਹਾ ਦਿੱਤੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਜਲਦ ਇੱਕ ਸ਼ੈੱਡ ਬਣਾ ਕੇ ਇੱਕ ਪੈਲਸ ਦਾ ਰੂਪ ਹੈ ਜਿਹੜਾ ਉਹ ਤਿਆਰ ਕਰਾਂਗੇ, ਜਿਹਦੇ ਵਿੱਚ ਸਾਡੇ ਦੁੱਖ ਸੁੱਖ ਦੇ ਪ੍ਰੋਗਰਾਮ ਅਸੀਂ ਆਸਾਨੀ ਦੇ ਨਾਲ ਕਰ ਸਕਦੇ। ਬਾਕੀ ਜਿਹੜੀਆਂ ਸੜਕਾਂ ਦੀ ਗੱਲ, ਸੜਕਾਂ ਵੀ ਬਣਨ ਜਾ ਰਹੀਆਂ ਨੇ, ਕਿਉਂਕਿ ਬਿਆਲੀ ਸੜਕਾਂ ਦਾ ਟੈਂਡਰ ਹੈ ਜਿਹੜਾ ਉਹ ਹੋ ਚੁੱਕਿਆ। ਬਹੁਤ ਜਲਦੀ ਇਹਨਾਂ ਸਾਰੀਆਂ ਸੜਕਾਂ ਤੇ ਘੱਗਰੋਂ ਪਾਰ ਜਿੰਨੀਆਂ ਸਾਰੀਆਂ ਸੜਕਾਂ ਨੇ ਇਹ ਵੀ ਕੰਪਲੀਟ ਕਰਾਂਗੇ। ਹਲਕੇ ਦੀਆਂ ਜਿਹੜੀਆਂ ਸੜਕਾਂ ਨੇ ਉਹ ਵੀ ਕੰਪਲੀਟ ਕਰਾਂਗੇ। ਮੈਂ ਦੋ ਦਿਨ ਚੰਡੀਗੜ੍ਹ ਰਹਿ ਕੇ ਆਇਆ, ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਕੇ ਆਇਆ, ਕਿਉਂਕਿ ਜਿਹੜੀ ਆ ਸਾਡੀ ਸੜਕ ਹੈ ਕਿਉਂਕਿ ਕਈ ਵਾਰੀ ਪਿੰਡ 'ਚ ਹੋ ਜਾਂਦਾ ਕਿ ਯਾਰ ਇਹ ਪਿੰਡ 'ਚ ਈਰਖਾਬਾਜੀ ਕਰਕੇ ਸੜਕ ਨਹੀਂ ਬਣਾ ਰਿਹਾ। ਐਦਾਂ ਦੀ ਕੋਈ ਵੀ ਗੱਲ ਨਹੀਂ ਹੈ। ਜੇ ਇਦਾਂ ਦੀ ਗੱਲ ਰੱਖਦਾ ਤਾਂ ਸ਼ਾਇਦ ਅੱਜ ਵਾਟਰ ਬਾਕਸ ਨਹੀਂ ਸੀ ਬਣਨਾ। ਜੇ ਮੈਂ ਇਦਾਂ ਦੀ ਗੱਲ ਰੱਖਦਾ ਤਾਂ ਸ਼ਾਇਦ ਆਪਣੇ ਸ਼ੈੱਡ ਨਹੀਂ ਸੀ ਬਣਨਾ। ਮੇਰੇ ਦਿਲ ਦਿਮਾਗ ਦੇ ਵਿੱਚ ਇਦਾਂ ਦੀ ਕੋਈ ਵੀ ਗੱਲ ਨਹੀਂ। ਜਿਹੜਾ ਛੱਪੜ ਹੈ ਆਪਣਾ, ਮੈਂ ਤਾਂ ਇਹਨੂੰ ਵੀ ਬੜਾ ਸਾਫ਼ ਸੁਥਰਾ ਬਣਾਉਣਾ ਚਾਹੁੰਦਾ ਸੀਗਾ। ਇਹਦੇ ਵਿੱਚ ਵੀ ਮੇਰਾ ਇੱਕ ਮੋਟਿਵ ਸੀਗਾ ਕਿ ਜਿਹੜਾ ਛੱਪੜ ਹੈ ਇਹ ਪੱਕਾ ਬਣੇ, ਇਹਦੇ ਵਿੱਚ ਕਿਸ਼ਤੀਆਂ ਛੱਡੀਆਂ ਜਾਣ, ਇੱਥੇ ਆਲੇ ਦੁਆਲੇ ਪਾਰਕ ਬਣੇ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਸਾਥੀ ਇੱਥੇ ਘੁੰਮਣ ਆਇਆ ਕਰਨ। ਪਰ ਕਿਤੇ ਨਾ ਕਿਤੇ ਮੇਰੀ ਮਜਬੂਰੀ ਆ, ਕਿਉਂਕਿ ਜਿਹੜਾ ਕਲੇਸ਼ ਆ ਉਹ ਘਰ ਦੇ ਵਿੱਚ ਹੀ ਆਣ ਪਿਆ। ਮੈਂ ਕਲੇਸ਼ ਤੋਂ ਡਰਦੇ ਹੋਏ ਉਹ ਕੰਮ ਹੀ ਨਹੀਂ ਕਰਨਾ ਚਾਹੁੰਦਾ। ਅਗਰ ਤੁਹਾਡਾ ਸਾਥ ਹੋਵੇ ਤਾਂ ਉਹ ਜਿਹੜਾ ਛੱਪੜ ਹੈ ਉਹ ਵੀ ਇੱਕ ਆਪਾਂ ਚੰਡੀਗੜ੍ਹ ਦੀ ਲੇਕ ਦੀ ਤਰ੍ਹਾਂ ਬਣਾ ਸਕਦੇ ਹਾਂ, ਪਰ ਉਹ 'ਚ ਤੁਹਾਡਾ ਸਹਿਯੋਗ ਚਾਹੀਦਾ। ਸੋ ਸਾਰੇ ਕੰਮ ਪਿੰਡ ਦੇ ਕਰਾਂਗੇ, ਸਾਰੀਆਂ ਗਲੀਆਂ ਵੀ ਬਣਾਵਾਂਗੇ, ਕਿਉਂਕਿ ਜਿਹੜੀ ਸੜਕ ਹੈ ਆਪਣੀ, ਇਹ ਪ੍ਰਧਾਨ ਮੰਤਰੀ ਆਪਣੇ ਐਮਪੀ ਲੈਡ ਫੰਡ ਦੇ ਵਿੱਚੋਂ ਜਿਹੜੀ ਸੜਕ ਆਪਣੀ ਅਠਾਰਾਂ ਫੁੱਟੀ ਬਣੀ ਸੀ, ਇਹ ਸੜਕ ਅਜੇ ਡਿਊ ਨਹੀਂ ਹੋਈ, ਕਿਉਂਕਿ ਇਹਨੂੰ ਅਜੇ ਪੂਰੇ ਪੰਜ ਸਾਲ ਕੰਪਲੀਟ ਨਹੀਂ ਸੀ ਹੋਈ। ਪਰ ਹੜ੍ਹ ਦੇ ਵਿੱਚ ਆ ਕੇ ਪਾਣੀ ਦੇ ਤੇਜ਼ ਵਹਾਅ ਦੇ ਨਾਲ ਇਹ ਜਿਹੜੇ ਸੜਕ ਹੈ ਜਿਹੜੀ ਉਹ ਸਾਡੀ ਉਹ ਖਤਮ ਹੋ ਗਈ। ਸੋ ਇਸ ਨੂੰ ਟਾਈਮ ਇਸ ਕਰਕੇ ਲੱਗ ਰਿਹਾ ਕਿ ਹੁਣ ਜਦੋਂ ਦੁਬਾਰਾ ਬਣੇਗੀ, ਜਿੱਦਾਂ ਸਰਪੰਚ ਸਾਹਿਬ ਪਹਿਲਾਂ ਕਹਿ ਕੇ ਗਏ ਨੇ, ਇਹ 'ਚ ਸੈਫਲ ਬਣਨਗੇ, ਚਾਹੇ ਜਿੰਨਾ ਮਰਜ਼ੀ ਪਾਣੀ ਆ ਜਾਵੇ, ਉਹ ਪਾਣੀ ਹੈ ਜਿਹੜਾ ਸੈਫਲਾਂ ਦੇ ਥੱਲੋਂ ਲੰਘ ਜਾਇਆ ਕਰੇਗਾ, ਕਿਸੇ ਵੀ ਸੜਕ ਨੂੰ ਹੈ ਜਿਹੜਾ ਉਹ ਨੁਕਸਾਨ ਨਹੀਂ ਹੋਊਗਾ। ਸ਼ਾਇਦ ਅਸੀਂ ਭੁੱਲ ਚੁੱਕੇ ਸੀਗੇ ਕਿਉਂਕਿ ਪੰਦਰਾਂ ਵੀਹ ਸਾਲਾਂ ਤੋਂ ਸਾਡੇ ਹਲਕੇ 'ਚ ਹੜ੍ਹ ਨਹੀਂ ਸੀ ਆਇਆ, ਕੋਈ ਸੜਕ ਟੁੱਟੀ ਨਹੀਂ ਸੀ, ਇਸ ਕਰਕੇ ਅਸੀਂ ਭੁੱਲ ਗਏ ਸੀ। ਜੇ ਸਾਡੇ ਯਾਦ ਹੁੰਦਾ ਤਾਂ ਸ਼ਾਇਦ ਅਸੀਂ ਜਿਹੜੀ ਆ ਸੜਕ ਬਣੀ ਹੈ ਇਹਦੇ ਵਿੱਚ ਪੁਲੀਆਂ ਬਣਾਉਣ ਦਾ ਕੰਮ ਹੈ ਜਿਹੜਾ ਉਹ ਕਰਦੇ। ਸੋ ਪਿੰਡ ਦੇ ਲਈ ਹਮੇਸ਼ਾ ਤਤਪਰ ਹਾਂ। ਇੱਕੋ ਹੀ ਬੇਨਤੀ ਹੈ, ਮੈਨੂੰ ਵਿਸ਼ਵਾਸ ਦਿਵਾਓ ਦੋਨੇ ਪੰਚਾਇਤਾਂ ਨੇ ਕਿ ਆਪਾਂ ਜਿੱਥੇ ਸ਼ੈੱਡ ਬਣਾਉਣਾ ਹੈ, ਆਪਣਾ ਸਾਂਝਾ ਜਿੱਥੇ ਪ੍ਰੋਗਰਾਮ ਦੁੱਖ ਸੁੱਖ ਦਾ ਪ੍ਰੋਗਰਾਮ ਹੋ ਸਕੇ, ਉਸ ਦੇ ਵਿੱਚ ਆਪਾਂ ਭਰਤ ਪਾਉਣ ਦਾ ਕੰਮ ਨਗਰ ਦੇ ਸਹਿਯੋਗ ਨਾਲ ਕਰਾਂਗੇ। ਸ਼ਮਸ਼ਾਨ ਘਾਟ ਨੂੰ ਮੈਂ ਪੈਸਾ ਪੰਦਰਾਂ ਲੱਖ ਰੁਪਈਆ ਪਾ ਚੁੱਕਿਆ। ਇਹ ਤਾਂ ਤਾਂ ਕੰਮ ਕੰਪਲੀਟ ਹੋਊਗਾ ਜਿਹਦੇ ਵਿੱਚ ਭਰਤ ਹੈ ਜਿਹੜੀ ਉਹ ਵਧੀਆ ਪਊਗੀ ਤੇ ਪਾਣੀ ਦੀ ਮਾਰ ਤੋਂ ਬਚ ਸਕੇ। ਜਿੱਦਣ ਤੁਸੀਂ ਭਰਤ ਦਾ ਕੰਮ ਸ਼ੁਰੂ ਕਰ ਦੋਗੇ, ਉਸ ਤੋਂ ਅਗਲੇ ਦਿਨ ਮਿਸਤਰੀ ਲਾਉਣ ਦਾ ਕੰਮ ਮੈਂ ਕਰ ਦਾਂਗਾ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਸੋ ਇੱਕ ਸਰਪੰਚ ਸਾਹਿਬ ਨੇ ਬੱਸ ਕਹੀ ਵੱਡੀ, ਬਿਲਕੁਲ ਪਰਮਿਟ ਬਣਾ ਕੇ ਮੈਂ ਦੇ ਚੁੱਕਿਆ, ਔਰ ਜਿੱਦਣ ਵੀ ਆਪਣੇ ਵਾਲੀ ਸੜਕ ਕੰਪਲੀਟ ਹੋ ਗਈ, ਮੈਨੂੰ ਉਮੀਦ ਹੈ ਕਿ ਮੈਂ ਮਹੀਨੇ ਡੇਢ ਮਹੀਨੇ ਦੇ ਵਿੱਚ ਇਹਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਵਾ ਦੂੰਗਾ।
ਫਿਰ ਆਪਣੇ ਪਿੰਡ ਨੂੰ ਜਿਹੜੀ ਇਹ ਬੱਸ ਹੈ, ਉਹ ਵੀ ਨਵੀਂ ਲੱਗੇਗੀ। ਔਰ ਪਿੰਡ ਕਰੀਮਨਗਰ ਤੋਂ ਸਾਗਰਾ ਨੂੰ ਜਿਹੜੀ ਸੜਕ ਜਾਂਦੀ ਹੈ, ਪੁਲ ਤੋਂ ਪਾਰ, ਬ੍ਰਿਜ ਤੋਂ ਪਾਰ, ਉਹ ਵੀ ਸੜਕ ਹੈ ਜਿਹੜੀ ਉਹ ਥੋੜੇ ਦਿਨਾਂ ਦੇ ਵਿੱਚ ਪੱਥਰ ਡਿੱਗਣਾ ਉਹਦਾ ਸ਼ੁਰੂ ਹੋ ਜਾਏਗਾ। ਸਾਗਰੇ ਤੋਂ ਠਰਵੇ ਵਾਲੀ ਸੜਕ ਹੈ ਜਿਹੜੀ, ਉਹਦਾ ਵੀ ਪੱਥਰ ਡਿੱਗਣਾ ਸ਼ੁਰੂ ਹੋ ਜਾਏਗਾ। ਗੁਰੂ ਨਾਨਕਪੁਰਾ ਦੈੜ ਤੋਂ ਲੈ ਕੇ ਬਹਿਰ ਸਾਹਿਬ ਅਰਨੋਂ ਤੱਕ ਉਹ ਵੀ ਸੜਕ ਹੈ ਜਿਹੜੀ ਉਹ ਕੰਪਲੀਟ ਹੋ ਜਾਏਗੀ। ਆਪਣੇ ਜਿਹੜੀ ਪਰਲੀ ਹੈ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਵਿੱਚ ਜਿਹੜੀ ਸੜਕ ਆਉਂਦੀ ਹੈ ਖਨੌਰੀ ਤੋਂ ਸੰਗਤਪੁਰਾ ਜਾਣ ਵਾਲੀ, ਉਸ ਦਾ ਕੰਮ ਵੀ ਜਿਹੜਾ ਬਹੁਤ ਜਲਦੀ ਉਹ ਸ਼ੁਰੂ ਹੋਣ ਵਾਲਾ ਹੈ। ਸੋ ਓਝਾ ਪੱਤੀ ਤੋਂ ਪੜਤਾ, ਹਰਚੰਦਪੁਰਾ, ਬਾਦਸ਼ਾਹਪੁਰ, ਬਕਰਾਹਾ, ਦਰੌਲੀ, ਬਣਵਾਲਾ, ਨਿਆਲ, ਉਹ ਸੜਕ ਦਾ ਵੀ ਕੰਮ ਹੈ ਜਿਹੜਾ ਬਹੁਤ ਜਲਦੀ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ। ਸੋ ਬਿਆਲੀ ਸੜਕਾਂ ਦਾ ਕੰਮ ਹੈ ਜਿਹੜਾ ਬਹੁਤ ਜਲਦੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਜਿਹੜੀਆਂ ਸੜਕਾਂ ਰਹਿ ਗਈਆਂ, ਉਹਨਾਂ ਸੜਕਾਂ ਦਾ ਵੀ ਅਸੀਂ ਕੰਮ ਹੈ ਜਿਹੜਾ ਉਹ ਪੂਰਾ ਕਰਾਂਗੇ। ਔਰ ਜਿਹੜੀ ਮੇਰੇ ਨਗਰ ਦੇ ਕਿਸੇ ਡੇਰੇ ਨੂੰ ਜਾਂ ਪਿੰਡ ਨੂੰ ਕੋਈ ਇੰਟਰਲੌਕ ਨਹੀਂ ਲੱਗੀ, ਉਹ ਵੀ ਇੰਟਰਲੌਕ ਹੈ ਜਿਹੜਾ ਜਲਦੀ ਲਾ ਕੇ ਉਹ ਗਲੀ ਹੈ ਜਿਹੜੀ ਉਹ ਕੰਪਲੀਟ ਕਰਾਂਗੇ। ਸੋ ਤੁਸੀਂ ਮੇਰੇ ਸਾਰੇ ਸਤਿਕਾਰਯੋਗ ਹੋ। ਮੇਰੇ ਮਨ ਦੇ ਵਿੱਚ ਕਿਸੇ ਦੇ ਮਨ ਲਈ ਕੋਈ ਭੜਾਸ ਨਹੀਂ, ਕੋਈ ਈਰਖਾ ਨਹੀਂ, ਕਿਉਂਕਿ ਇਸ ਪਿੰਡ ਦਾ ਜੰਮਪਲ, ਜਿੱਥੇ ਜੰਮਿਆ ਹੋਵਾਂ, ਜਿੱਥੇ ਪਲਿਆ ਹੋਵਾਂ। ਕਹਿੰਦੇ ਪਰਿਵਾਰਾਂ ਦੇ ਵਿੱਚ ਭਾਂਡੇ ਤਾਂ ਖੜਕਦੇ ਹੀ ਹੁੰਦੇ ਨੇ, ਪਰ ਉਹਨਾਂ 'ਚ ਵਿਤਕਰੇ, ਉਹਨਾਂ 'ਚ ਵੰਡੀਆਂ ਨਹੀਂ ਪੈਂਦੀਆਂ ਹੁੰਦੀਆਂ। ਸੋ ਮੈਂ ਕਦੇ ਵੀ ਆਪਣੇ ਨਗਰ ਨਾਲ ਵੰਡੀ ਪਾਉਣ ਦੀ ਕੋਸ਼ਿਸ਼ ਨਹੀਂ ਕਰੂੰਗਾ, ਕਿਉਂਕਿ ਨਗਰ ਮੇਰਾ ਔਰ ਮੇਰਾ ਹੀ ਰਹੂਗਾ। ਇੱਥੇ ਜੰਮਿਆ ਪਲਿਆ, ਇੱਥੇ ਹੀ ਰਹੂਗਾ। ਸੋ ਅੱਜ ਦਾ ਪ੍ਰੋਗਰਾਮ ਬਹੁਤ ਸੁਚੱਜੇ ਢੰਗ ਦੇ ਨਾਲ ਦੋਨਾਂ ਪੰਚਾਇਤਾਂ ਵੱਲੋਂ ਲਿਖਿਆ ਗਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲਦਿਆਂ ਹੋਇਆਂ।